ਬਹੁਤ ਘੱਟ ਕਲਾਕਾਰ ਹੁੰਦੇ ਨੇ, ਅਦਾਕਾਰ, ਜਿਨ੍ਹਾਂ ਦਾ ਸਿਸਟਮ ਦੇ ਖਿਲਾਫ ਜਾਂ ਸੋਸ਼ਲ ਮੁੱਦਿਆਂ ਤੇ ਬੋਲੇ ਤੋਂ ਬਿਨਾਂ ਸਰਦਾ। ਉਹ ਕਹਿੰਦੇ ਯਾਰ ਸਾਡਾ ਇਹ ਕੰਮ ਨਹੀਂ ਹੈ, ਤੇ ਆਵਾਮ ਬਹੁਤ ਐਕਸਪੈਕਟ ਵੀ ਉਹਨਾਂ ਤੋਂ ਨਹੀਂ ਕਰਦੀ। ਤੁਸੀਂ ਉਹ ਜਿਹੜੇ ਪੋਲੀਟੀਕਲ ਕੌਂਸ਼ੀਅਸ ਬਹੁਤ ਹੋ, ਬਹੁਤ ਘੱਟ ਕਲਾਕਾਰ ਨੇ ਜਿਹੜੇ ਕਿ ਪੋਲੀਟੀਕਲੀ ਕੌਂਸ਼ੀਅਸ ਹੁੰਦੇ ਆ। ਬੱਬੂ ਦਾ ਕਦੇ ਜੀ ਕੀਤਾ ਕਿ ਯਾਰ ਜੇ ਮੈਂ ਇੰਨੀਆਂ ਚੀਜ਼ਾਂ ਨੂੰ ਸਮਝ ਰੱਖਦਾ ਤੇ ਮੈਂ ਮਾਰਗਦਰਸ਼ਨ ਕਰਨ ਦਾ ਸਮਰੱਥ ਹਾਂ, ਮੈਂ ਕਿਸੇ ਪੋਲੀਟੀਕਲ ਜਮਾਤ ਦਾ ਹਿੱਸਾ ਕਿਉਂ ਨਾ ਹੋਵਾਂ? ਕਿਉਂਕਿ ਸਿਸਟਮ ਠੀਕ ਕਰਨ ਲਈ ਤਾਂ ਸਿਸਟਮ 'ਚ ਆਉਣਾ ਪੈਂਦਾ ਨਾ।
ਹਾਂ, ਆਮ ਤੌਰ ਤੇ ਕਿਹਾ ਜਾਂਦਾ ਵੀ ਜੇ ਸਿਸਟਮ ਨੂੰ ਠੀਕ ਕਰਨਾ,
ਤੁਸੀਂ ਤਾਂ ਪੜ੍ਹਨ ਵਾਲੇ ਬੰਦੇ ਹੋ, ਤੁਹਾਨੂੰ ਤਾਂ ਇਸ ਗੱਲ ਦਾ ਪਤਾ।
ਵੀ ਸਿਸਟਮ 'ਚ ਆਉਣਾ ਪੈਂਦਾ, ਆਮ ਇਹ ਸੇਇੰਗ ਹੈਗੀ ਹੈ ਵਰਲਡ ਵਾਈਡ।
ਹਾਂਜੀ, ਹੈਗੀ ਹੈ।
ਬਟ ਜਿਸ ਮੁਲਕ 'ਚ ਤੁਸੀਂ ਬੈਠੇ ਆ, ਕੀ Possible ਹੈ ਵੀ ਇੱਕ ਬੰਦਾ ਉਸ ਸਿਸਟਮ ਨੂੰ ਚੇਂਜ ਕਰ ਸਕਦਾ? ਕਿਉਂਕਿ ਦੇਖੋ ਸਿਸਟਮ ਕੀ ਹੈ, ਮੰਨ ਲਓ ਤੁਸੀਂ ਸਟੇਟ ਦੀ ਸਿਆਸਤ ਕਰਨ ਲੱਗੇ, ਹੁਣ ਸਟੇਟ ਦੇ ਉੱਤੇ ਸੈਂਟਰ ਬੈਠਾ, 70-80 ਰਾਈਟ ਤਾਂ 100 ਚੋਂ ਸੈਂਟਰ ਕੋਲ ਹੈ, ਤੁਹਾਡੇ ਹੱਥ ਹੀ ਕੁਝ ਨਹੀਂ, what will you do?
ਫਿਰ ਇਸ ਹਿਸਾਬ ਨਾਲ ਗੱਲ ਕੀਤਾ ਕੀ ਹੋ ਜਾਊਗਾ ਮਾਨ ਸਾਹਿਬ? ਫਿਰ ਰੌਲਾ ਪਾਇਆ ਵੀ ਕੀ ਹੋਊਗਾ?
ਤੇ ਜਾਗਰੂਕਤਾ ਦੇਖੋ, ਮੇਰੀ ਗੱਲ ਨਹੀਂ ਸਮਝੇ, ਐ ਤਾਂ ਫਿਰ ਕੁਝ ਵੀ ਨਹੀਂ ਹੋਊਗਾ, ਫਿਰ ਸਾਰਾ ਕੁਝ ਡੈੱਡ ਹੋ ਜਾਊਗਾ।